ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਇਬਰਾਹੀਮਵਾਲ ਗੁਰਦੁਆਰਾ ਸਾਹਿਬ ਲਹਿੰਦੀ ਪੱਤੀ, ਜਿੱਥੇ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਦਸਤਾਰ ਮੁਕਾਬਲੇ, ਦਮਾਲਾ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ ਕਰਵਾਏ ਗਏ। ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਸੁਸਾਇਟੀ ਅਤੇ ਸਮੂਹ ਸਿੰਘ ਸਭਾ, ਨੌਜਵਾਨ ਸਿੰਘ ਸਭਾ ਜਿਹੜੀ ਨੜ- ਇਹ ਪਿੰਡ ਇਬਰਾਹੀਮਵਾਲ ਤੋਂ, ਉਹਨਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਜਿਹੜੇ ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ ਕਰਵਾਏ। ਅੱਜ ਸਮੂਹ ਪ੍ਰਬੰਧਕ ਕਮੇਟੀ ਇੱਥੇ ਪਹੁੰਚੀ ਆ। ਬਹੁਤ ਹੀ ਵੱਡੀ ਰੌਣਕ ਜਿਹੜੀ ਇੱਥੇ ਬੱਚਿਆਂ ਦੀ ਲੱਗੀ ਹੋਈ ਸੀ। ਬੜੀ ਵੱਡੀ ਗਿਣਤੀ 'ਚ ਫਿਰੋਜ਼ਪੁਰ ਤੋਂ, ਲੁਧਿਆਣੇ ਤੋਂ, ਬਠਿੰਡੇ ਤੋਂ, ਦੂਰੋਂ ਦੂਰੋਂ ਅੰਮ੍ਰਿਤਸਰ ਸਾਹਿਬ ਤੋਂ ਬੱਚੇ ਜਿਹੜੇ ਇੱਥੇ ਪਹੁੰਚੇ ਸੀ ਮੁਕਾਬਲੇ ਦੇ ਵਿੱਚ, ਉਹਨਾਂ ਦੀ ਜੱਜਮੈਂਟ ਹੋਈ। ਤੁਸੀਂ ਸਾਰਾ ਰੌਣਕ ਮੇਲਾ, ਬੱਚਿਆਂ ਦੀ ਜੋ ਸ਼ਮੂਲੀਅਤ ਤੁਸੀਂ ਦੇਖੀ। ਹੁਣ ਆਪਾਂ ਪ੍ਰਬੰਧਕ ਕਮੇਟੀ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਕਿ ਇਹ ਜਿਹੜਾ ਉਪਰਾਲਾ ਕੀਤਾ ਗਿਆ, ਇਹ ਇਸ ਉਪਰਾਲੇ ਦੇ ਵਿੱਚ ਜਿਹੜੇ ਕਿਹੜੇ ਕਿਹੜੇ ਵੀਰਾਂ ਦਾ ਸਹਿਯੋਗ ਰਿਹਾ ਤੇ ਕਿਵੇਂ ਤੁਹਾਡੇ ਮਨ ਚ ਆਇਆ ਵੀ ਇਸ ਤਰ੍ਹਾਂ ਦਾ ਇੱਕ ਨਿਵੇਕਲਾ ਉਪਰਾਲਾ ਕੀਤਾ ਜਾਵੇ?
ਇਹ ਜੋ ਪਹਿਲਾਂ ਕੀਤਾ ਗਿਆ ਸੀ, ਪਿਛਲੇ ਸਾਲ ਮੁਕਾਬਲਾ ਕਰਾਇਆ ਗਿਆ ਸੀ ਦਸਤਾਰ ਮੁਕਾਬਲਾ, ਉਹਦੇ ਵਿੱਚ ਵੀ ਕਾਫੀ ਸੰਗਤ ਨੇ, ਬੱਚਿਆਂ ਨੇ ਸ਼ਿਰਕਤ ਕੀਤੀ ਸੀ। ਉਹਦੇ ਵੱਲ ਵੇਖ ਕੇ ਮਤਲਬ ਪਿੰਡ ਦੀ ਜੋ ਪੰਚਾਇਤ ਹੈ, ਕਮੇਟੀ ਹੈ, ਜੋ ਬਾਬਾ ਦੀਪ ਸਿੰਘ ਕਲੱਬ, ਨੌਜਵਾਨ ਸਭਾ, ਇਹ ਸਾਰਿਆਂ ਨੇ ਵੇਖਿਆ ਵੀ ਇਹ ਇੱਕ ਬੜਾ ਵਧੀਆ ਉਪਰਾਲਾ, ਲੋਕੀ ਇਹਨੂੰ ਵਧੀਆ ਹੁੰਗਾਰਾ ਦਿੱਤਾ ਸੀ ਲੋਕਾਂ ਨੇ। ਉਹਦਾ ਵਿਸਤਾਰ ਕਰਕੇ ਅਸੀਂ ਫਿਰ ਇਸ ਸਾਲ ਉਹ ਗੁਰਬਾਣੀ ਕੰਠ ਮੁਕਾਬਲਾ, ਦਮਾਲਾ ਮੁਕਾਬਲਾ ਵੀ ਨਾਲ ਰੱਖ ਲਿਆ ਹੈ। ਕਾਫੀ ਲੋਕੀ ਦੂਰੋਂ ਦੂਰੋਂ ਆਏ ਹਨ, ਬੱਚੇ ਆਏ ਹਨ, ਪਿੰਡ ਦੀ ਸੰਗਤ ਆਈ ਹੈ। ਸੋ ਸਾਰਿਆਂ ਨੇ ਵੱਧ ਚੜ੍ਹ ਕੇ ਭਾਗ ਲਿਆ ਹੈ। ਮੈਂ ਇਹ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਇਹ ਆਈਡੀਆ ਤਾਂ ਦਿਮਾਗ 'ਚ ਆਇਆ ਵੀ ਬੱਚੇ ਜਿਹੜੇ ਨੇ ਉਹ ਚੰਗੇ ਪਾਸੇ ਲੱਗਣ, ਗੁਰਬਾਣੀ ਨਾਲ, ਬਾਣੇ ਨਾਲ ਜੁੜਨ ਅਤੇ ਨਸ਼ਿਆਂ ਤੋਂ ਜਾਂ ਹੋਰ ਕੁਰੀਤੀਆਂ ਜੋ ਸਮਾਜ 'ਚ ਫੈਲੀਆਂ ਹਨ, ਉਹਨਾਂ ਤੋਂ ਦੂਰ ਰਹਿਣ। ਇਸ ਕਰਕੇ ਉਪਰਾਲਾ ਕੀਤਾ ਗਿਆ।
ਤੇ ਜਿਵੇਂ ਤੁਹਾਨੂੰ ਦੱਸਿਆ ਕਿ ਪਿੰਡ ਦੀ ਪੰਚਾਇਤ ਤੇ ਸਮੂਹ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਰਲ ਕੇ ਜਿਹੜਾ ਇਹ ਉਪਰਾਲਾ ਕੀਤਾ ਆ। ਪ੍ਰਧਾਨ ਸਾਹਿਬ ਵੀ ਗੁਰਦੁਆਰਾ ਸਾਹਿਬ ਦੇ ਸਰਦਾਰ ਕੁਲਵੰਤ ਸਿੰਘ ਜੀ, ਜਰੂਰ ਤੁਸੀਂ ਵੀ ਸਾਹਮਣੇ ਆਇਓ। ਤੁਸੀਂ ਵੀ ਜਰੂਰ ਆਪਣੇ ਬਾਰੇ, ਪ੍ਰਬੰਧਕਾਂ ਬਾਰੇ, ਪਿੰਡ ਬਾਰੇ ਜਰੂਰ ਦੱਸੋ, ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪਿੰਡ ਲਹਿੰਦੀ ਪੱਤੀ ਗੁਰਦੁਆਰਾ ਸਾਹਿਬ ਇਬਰਾਹੀਮਵਾਲ ਦੀ ਕਮੇਟੀ, ਸਮੂਹ ਪਿੰਡ ਦੀ ਪੰਚਾਇਤ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਜੋ ਇਹ ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ, ਦਮਾਲਾ ਮੁਕਾਬਲੇ ਕਰਵਾਏ ਗਏ ਹਨ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਪ੍ਰੇਰਿਤ ਕੀਤਾ ਜਾ ਰਿਹਾ ਹੈ ਕਿ ਸਮਾਜ ਵਿੱਚ ਜੋ ਕੁਰੀਤੀਆਂ ਹਨ, ਉਹਨਾਂ ਨੂੰ ਦੂਰ ਕੀਤਾ ਜਾ ਸਕੇ ਅਤੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਿਆ ਜਾ ਸਕੇ। ਇਹ ਉਪਰਾਲਾ ਬਹੁਤ ਸ਼ਲਾਘਾਯੋਗ ਹੈ। ਜੋ ਮੇਰੇ ਵੀਰ, ਛੋਟੇ ਬੱਚੇ, ਪਰਿਵਾਰ ਦੇ ਜੋ ਬਾਹਰ ਬੈਠੇ ਹਨ, ਐਨ ਆਰ ਆਈ ਵੀਰ ਸਾਡੇ, ਉਹਨਾਂ ਦੇ ਬੱਚੇ, ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਪਿੰਡ ਦੀ ਪੰਚਾਇਤ, ਕਮੇਟੀ, ਸਮੂਹ ਨਗਰ ਨਿਵਾਸੀ ਪਤਵੰਤਿਆਂ ਦਾ ਬਹੁਤ ਸਹਿਯੋਗ ਹੈ। ਜੋ ਇਹ ਉਪਰਾਲਾ ਬਹੁਤ ਸ਼ਲਾਘਾਯੋਗ ਹੈ। ਅੱਗੇ ਤੋਂ ਹੋਰ ਵੀ ਸਹਿਯੋਗ, ਪੂਰਾ ਸਹਿਯੋਗ ਦੇ ਕੇ ਵੱਡਾ ਪ੍ਰੋਗਰਾਮ ਕਰਵਾਇਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਵੇਂ ਦੱਸਿਆ ਕਿ ਨੌਜਵਾਨ ਸਿੰਘ ਸਭਾ ਅਤੇ ਸਮੂਹ ਐਨਆਰਆਈ ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਅੱਜ ਉਪਰਾਲਾ ਕੀਤਾ ਗਿਆ, ਉਹਦੇ ਵਿੱਚ ਤੁਸੀਂ ਮੁਕਾਬਲਾ ਦੇਖਿਆ ਤੇ ਬੀਬੀਆਂ ਵੱਲੋਂ ਵੀ ਬਹੁਤ ਸ਼ਮੂਲੀਅਤ ਕੀਤੀ ਗਈ। ਬੱਚਿਆਂ ਨੂੰ ਉਤਸ਼ਾਹਤ ਕਰਨ ਲਈ, ਆਸ਼ੀਰਵਾਦ ਦੇਣ ਲਈ ਸਮੂਹ ਇਲਾਕੇ ਦੀਆਂ, ਨਗਰ ਦੀਆਂ ਬੀਬੀਆਂ ਵੀ ਇੱਥੇ ਪਹੁੰਚੀਆਂ। ਅਸੀਂ ਬੀਬੀਆਂ ਨੂੰ ਜ਼ਰੂਰ ਪੁੱਛਣਾ ਚਾਹੁੰਦੇ ਹਾਂ, ਤੁਸੀਂ ਵੀ ਜ਼ਰੂਰ ਦੱਸੋ ਕਿ ਅੱਜ ਜਿਹੜਾ ਇੱਥੇ ਤੁਸੀਂ ਮਾਹੌਲ ਦੇਖਿਆ ਬੱਚਿਆਂ ਦਾ, ਜਿੰਨੀ ਰੌਣਕ ਦੇਖੀ, ਦੂਰੋਂ ਦੂਰੋਂ ਬੱਚੇ ਤੁਹਾਡੇ ਪਿੰਡ ਦੇ ਵਿੱਚ ਆਏ, ਤੇ ਕਿਵੇਂ ਦਾ ਮਨ ਦੇ ਵਿੱਚ ਜਿਹੜਾ ਇੱਕ ਅਹਿਸਾਸ ਹੋਇਆ?
ਸਾਨੂੰ ਜੀ ਬਹੁਤ ਖੁਸ਼ੀ ਹੋਈ ਏ ਤੇ ਬੱਚੇ ਨੇ ਬਹੁਤ ਉਹਨਾਂ ਨੇ ਉਪਰਾਲਾ ਕੀਤਾ ਵੇ। ਸਾਨੂੰ ਐਨ ਆਰ ਆਈ ਵੀਰ, ਸਾਡੀ ਪੰਚਾਇਤ, ਕਮੇਟੀ ਮੈਂਬਰ ਔਰ ਸਾਰੀ ਸਾਧ ਸੰਗਤ ਦੇ ਸਹਿਯੋਗ ਨਾਲ ਅਸੀਂ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ ਤੇ ਬਹੁਤ ਖੁਸ਼ੀ ਹੋਈ, ਵੱਧ ਚੜ੍ਹ ਕੇ ਬੱਚਿਆਂ ਨੇ ਹਿੱਸਾ ਲਿਆ ਤੇ ਬਹੁਤ ਖੁਸ਼ੀ ਹੋਈ ਸਾਨੂੰ ਇਸ ਗੱਲ ਦੀ।
ਤੇ ਇਹ ਜਿਹੜੇ ਬੱਚੇ ਆਏ ਸੀਗੇ, ਜਦੋਂ ਤੁਸੀਂ ਜ਼ਰੂਰ ਅੱਗੇ ਆਓ, ਤੁਹਾਨੂੰ ਵੀ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਦੂਰੋਂ ਦੂਰੋਂ ਆਏ ਆ, ਕਈ ਬੱਚੇ ਅ, ਅੰਮ੍ਰਿਤਸਰ ਤੋਂ ਵੀ ਆਏ ਆ, ਲੁਧਿਆਣੇ ਤੋਂ ਵੀ ਆਏ ਆ, ਤੇ ਇੱਕ ਇੱਕ ਮਾਣ ਮਹਿਸੂਸ ਹੁੰਦਾ ਕਿ ਤੁਹਾਡੇ ਪਿੰਡ ਦੇ ਵਿੱਚ ਕਪੂਰਥਲੇ 'ਚ ਕਿੱਡੀ ਦੂਰੋਂ ਦੂਰੋਂ ਬੱਚਿਆਂ ਨੇ ਭਾਗ ਲਿਆ ਆਣ ਕੇ।
ਹਾਂਜੀ ਹਾਂਜੀ ਸਾਨੂੰ ਬਹੁਤ ਇਹ ਮਾਣ ਵਾਲੀ ਗੱਲ ਹੈ, ਐਡੀ ਐਡੀ ਦੂਰੋਂ ਬੱਚੇ ਆਣ ਕੇ ਮਤਲਬ ਕਿ ਭਾਗ ਲੈ ਰਹੇ ਨੇ ਦਮਾਲੇ, ਕੁਛ ਦਸਤਾਰਾਂ ਦੇ ਵਿੱਚ, ਗੁਰਬਾਣੀ ਕੰਠ ਵਿੱਚ। ਬਹੁਤ ਮੈਂ ਸ- ਮਾਣ ਵਾਲੀ ਗੱਲ ਹੈ, ਮਹਿਸੂਸ ਸਾਨੂੰ ਬਹੁਤ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰੀਕੇ ਅਸੀਂ ਜ਼ਰੂਰ ਵੀਰ ਹੋਣਾ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਵੇਂ ਇਹ ਉਪਰਾਲਾ ਕੀਤਾ, ਤੁਸੀਂ ਜ਼ਰੂਰ ਹੋਰ ਕਮੇਟੀਆਂ ਨੂੰ, ਪਿੰਡਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹੋ ਕਿ ਇਦਾਂ ਦੇ ਉਪਰਾਲੇ ਪਿੰਡਾਂ 'ਚ ਹੋਣੇ ਚਾਹੀਦੇ ਤਾਂ ਜੋ ਬੱਚੇ ਨਸ਼ਿਆਂ ਤੋਂ ਬਚੇ ਰਹਿਣ?
ਆਪਾਂ ਵਾਹਿਗੁਰੂ ਸ- ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਪਿੰਡਾਂ ਵਾਲਿਆਂ ਨੂੰ ਇਹੋ ਹੀ ਸੁਨੇਹਾ ਦੇਣਾ ਚਾਹੁੰਦੇ ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਿੱਖੀ ਵਾਲੇ ਪਾਸੇ ਨੂੰ ਜ਼ਿਆਦਾ ਤੋਰੀਏ। ਜ਼ਿਆਦਾਤਰ ਮਾ ਮਾਤਾਵਾਂ ਮਾਤਾਵਾਂ ਨੂੰ ਬੇਨਤੀ ਹੈ ਸਾਡੀ ਕਿ ਇਹਨਾਂ ਨੂੰ ਇਹਨਾਂ ਦੇ ਜੋੜੇ ਸੋਹਣੇ ਦਸਤਾਰਾਂ ਸਜਾਓ, ਜੋੜੇ ਸਜਾਓ ਤੇ ਇਹਨਾਂ ਦੇ ਪਟਕੇ ਸਜਾਓ। ਇਹ ਕੋਈ ਐਡਾ ਵੱਡਾ ਕੰਮ ਨਹੀਂ ਹੈਗਾ। ਇਹਨੂੰ ਅਸੀਂ ਇਹ ਵੀ ਕਹਿੰਦੇ ਹਾਂ ਕਿ ਬ- ਸਿੱਖੀ ਵਾਲੇ ਪਾਸੇ ਜ਼ਿਆਦਾ ਆਓ ਤੇ ਆਪਾਂ ਨਸ਼ਿਆਂ ਤੋਂ ਤਾਂ ਹੀ ਦੂਰ ਹੋਵਾਂਗੇ, ਕਿਉਂਕਿ ਜੇ ਆਪਾਂ ਸਿੱਖੀ ਵਾਲੇ ਪਾਸੇ, ਬਾਣੀ ਵਾਲੇ ਪਾਸੇ ਜੇ ਲੱਗਾਂਗੇ ਤੇ ਆਪਾਂ ਅਹ, ਅਹ, ਆਉਣ ਵਾਲੇ ਕਾਲ 'ਚ ਜਿਹੜੀ ਆਪਣੀ ਪੀੜ੍ਹੀ ਆ ਨਸ਼ਿਆਂ ਤੋਂ ਬਚੀ ਰਹੇਗੀ। ਤੇ ਇਹ ਅਸੀਂ ਇਹ ਬਾਬਾ ਦੀਪ ਸਿੰਘ ਕਲੱਬ ਵੱਲੋਂ ਬੇਨਤੀ ਹੈ ਸਾਡੀ ਕਿ ਇਸੇ ਤਰ੍ਹਾਂ ਹੀ ਇਹ ਇਹ ਉਪਰਾਲੇ ਹੁੰਦੇ ਰਹਿਣ, ਪਿੰਡੋਂ ਪਿੰਡੀ ਆਪਣਾ ਆਪਣਾ ਹਰ ਅਹ, ਹਰ ਸਮਾਗਮ ਤੇ ਕਰਾਇਆ ਕਰੋ ਤੇ ਅਸੀਂ ਵੀ ਤੁਹਾਡੇ ਨਾਲ ਸਹਿਯੋਗ ਕਰਾਂਗੇ ਜੇ ਤੁਸੀਂ ਸਾਡੇ ਕੋਲ ਆਓਗੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਤੁਹਾਨੂੰ ਪਤਾ ਕਿ ਬੱਚੇ ਨੂੰ ਸਿੱਖੀ ਨਾਲ ਜੋੜਨ ਵਾਸਤੇ ਮਾਂ ਦਾ ਬੜਾ ਵਿਸ਼ੇਸ਼ ਜਿਹੜਾ ਸਹਿਯੋਗ ਹੁੰਦਾ, ਤੁਹਾਨੂੰ ਕੀ ਲੱਗਦਾ ਹੈ ਕਿ ਮਾਵਾਂ ਨੂੰ ਘਰ ਦੇ ਵਿੱਚ ਬੱਚਿਆਂ ਨੂੰ ਸਿੱਖਿਆਵਾਂ ਦੇਣੀਆਂ ਚਾਹੀਦੀਆਂ ਕਿ ਇਸ ਮੁਕਾਬਲੇ ਤੱਕ ਉਹ ਪਹੁੰਚ ਸਕਣ?
ਹਾਂਜੀ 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 ਸ਼ੋਰ ਦੇਣੀਆਂ ਚਾਹੀਦੀਆਂ ਵਾ। ਗੁਰਸਿੱਖੀ ਨਾਲ ਜੋੜਨਾ ਚਾਹੀਦਾ ਬੱਚਿਆਂ ਨੂੰ ਤੇ ਬਹੁਤ ਮਾਂ ਇੱਕ ਮਹਿਸੂਸ ਕਰਦੀ, ਬਹੁਤ ਵੱਡਾ ਮਾਣ ਮਹਿਸੂਸ ਕਰਦੀ ਹੈ ਕਿ ਮੇਰਾ ਬੱਚਾ ਗੁਰਸਿੱਖ ਹੋਵੇ ਤੇ ਆਉਣ ਵਾਲੇ ਸਮੇਂ 'ਚ ਗੁਰਸਿੱਖ ਹੀ ਬਣਿਆ ਰਵੇ ਤੇ ਬਹੁਤ ਮਹਿਸੂਸ ਹੁੰਦਾ ਵੈ।
ਜੀ।
ਮੈਂ ਤਾਂ ਆਪ ਖੁਦ ਆਪਣੇ ਬੱਚਿਆਂ ਨੂੰ, ਆਪਣੇ ਹਸਬੈਂਡ ਨੂੰ ਖੁਦ ਕਹਿੰਦੀ ਹਾਂ ਕਿ ਤੁਸੀਂ ਦਸਤਾਰ ਸਜਾਓ ਤੇ ਮੈਨੂੰ ਬਹੁਤ ਸ਼ੌਂਕ ਹੈ ਗ- ਦਸਤਾਰ ਸਜਾਉਣ ਦਾ ਤੇ ਬਸ ਇਹੀ ਮੈਂ ਪ੍ਰਾਰਥਨਾ ਕਰਦੀ ਹਾਂ ਸਾਰਿਆਂ ਦੇ ਅੱਗੇ ਕਿ ਦਸਤਾਰ ਸਜਾਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਕੰਮ ਕਰੋ, ਨਾਲੇ ਦਸਤਾਰ ਮੁਕਾਬਲੇ ਕਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਤੁਹਾਨੂੰ ਪਤਾ ਹੈ ਕਿ ਇਸ ਪਿੰਡ ਦੇ ਵਿੱਚ ਜਿੱਥੇ ਹਰੇਕ ਉਮਰ ਦੇ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਕਮੇਟੀ ਦੇ ਵਿੱਚ ਨੌਜਵਾਨ ਵੀ ਆ, ਬੱਚੇ ਵੀ ਆ, ਬੀਬੀਆਂ ਵੀ ਆ, ਪੰਚਾਇਤ ਵੀ ਆ ਤੇ ਹੋਰ ਵੀਰ ਵੀ ਆ, ਜਸ਼ਨਦੀਪ ਸਿੰਘ ਜੀ, ਜਿਨ੍ਹਾਂ ਨੇ ਬੜਾ ਵਧੀਆ। ਤੁਸੀਂ ਵੀ ਜ਼ਰੂਰ ਇੱਧਰ ਆਓ ਨਾਲ, ਇੱਧਰਲੇ ਪਾਸੇ ਆਓ ਬਾਜੀ, ਇੱਧਰ ਆ ਜਾਓ, ਕਿਉਂਕਿ ਨੌਜਵਾਨਾਂ ਦਾ ਹੀ ਜ਼ਰੂਰੀ ਹੈ ਇਸ ਫੀਲਡ ਦੇ ਵਿੱਚ ਆਉਣਾ, ਕਿਉਂਕਿ ਨਵੀਂ ਜਨਰੇਸ਼ਨ ਨੇ ਗਾਂਹ ਜਿਹੜਾ ਹੈਗਾ ਇਹ ਚੀਜ਼ ਨੂੰ, ਪਿਰਤ ਨੂੰ ਗਾਂਹ ਤੋਰਨਾ ਹੈਗਾ। ਜਸ਼ਨ ਜੀ, ਤੁਹਾਨੂੰ ਕਿੱਦਾਂ ਲੱਗਦਾ ਇਹ ਪ੍ਰੋਗਰਾਮ ਦਾ ਉਪਰਾਲਾ ਜਿਹੜਾ ਕੀਤਾ, ਇਹ ਤੋਂ ਉਤਸ਼ਾਹ ਮਿਲਿਆ ਵੀ ਆਪਾਂ ਹੁਣ ਹਰ ਸਾਲ ਕੋਈ ਨਵੇਕਲਾ ਕੰਮ?
ਹਾਂਜੀ ਭਾਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਨੂੰ ਇਸ ਤੋਂ ਹੋਰ ਉਤਸ਼ਾਹ ਮਿਲਦਾ ਕਿ ਆਪਾਂ ਜਿੰਨੇ ਵੀ ਬੱਚੇ ਨੇ ਨਸ਼ਿਆਂ ਤੋਂ ਬਚਾ ਕਰਕੇ ਇਸ ਆਪਣੇ ਗੁਰੂ ਵਾਲੀ ਲਾਈਨ ਤੇ ਲਿਆਉਣਾ ਚਾਹੁੰਦੇ ਹਾਂ। ਸਾਰਿਆਂ ਨੂੰ ਪੱਗਾਂ ਸਜਾਉਣੀਆਂ ਚਾਹੀਦੀਆਂ ਹਨ। ਵੱਧ ਤੋਂ ਵੱਧ ਜਿੰਨੇ ਵੀ ਪੱਗਾਂ ਸਜਾਉਣਗੇ, ਹੋਰ ਸੋ- ਮਤਲਬ ਕਿ ਜੇ- ਜਿਹੜੀ ਸਿਰ ਤੇ ਪੱਗ ਬੱਝੀ ਹੋਈ ਸੋਹਣੀ ਲੱਗਦੀ ਹੈ। ਮੋਨੇ ਵੀਰ ਦਾ ਮਤਲਬ ਕਿ ਆਪਣਾ ਰੋ- ਪੱਗ ਵਾਲਾ ਵੀਰ ਤਾਂ ਵੱਖਰਾ ਰੋਬ ਵੱਖਰਾ ਹੀ ਹੁੰਦਾ ਉਹਨਾਂ ਦਾ ਰੋਬ। ਬਸ ਇਹੀ ਕਹਿਣਾ ਹੈ ਆਪਣਾ।
ਤੁਸੀਂ ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਇਬਰਾਹੀਮਵਾਲ ਵਿੱਚ ਇਕੱਠੇ ਹੋਏ ਹਾਂ ਜੀ। ਦਸਤਾਰ ਮੁਕਾਬਲੇ, ਦਮਾਲਾ ਮੁਕਾਬਲੇ ਕਰਾਏ ਗਏ ਹਨ ਲਹਿੰਦੀ ਪੱਤੀ ਗੁਰਦੁਆਰਾ ਨੌਜਵਾਨ ਸਭਾ ਵੱਲੋਂ। ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕਿ ਨਸ਼ਿਆਂ ਵਾਲੇ ਪੁੱਠੇ ਕੰਮਾਂ 'ਚੋਂ ਹਟ ਕੇ ਦਸਤਾਰ ਮੁਕਾਬਲੇ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ, ਜੋ ਕਿ ਨਸ਼ਿਆਂ ਤੋਂ ਮੁਕਤ ਹੋ ਸਕੇ।
ਅਖੀਰ ਦੇ ਉੱਤੇ ਜ਼ਰੂਰ ਅਸੀਂ ਪ੍ਰਬੰਧਕ ਵੀਰਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਸੰਗਤ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਸੰਗਤ ਨੂੰ, ਖਾਸ ਕਰਕੇ ਮੈਂ ਬੀਬੀਆਂ ਨੂੰ ਬੇਨਤੀ ਕਰਦੇ ਹਾਂ, ਅਸੀਂ ਨਿਮਰਤਾ ਸਾਥ ਬੇਨਤੀ ਹੈ ਕਿ ਕਿਉਂਕਿ ਬੀਬੀਆਂ ਦਾ ਰੋਲ ਜ਼ਿਆਦਾ ਬੱਚਿਆਂ ਵਾਸਤੇ ਹੁੰਦਾ, ਕਿਉਂਕਿ ਘਰੋਂ ਜ- ਜੋ ਬੀਬੀਆਂ ਨੇ ਹੀ ਸਵਾਰਨਾ ਹੈ ਬਈ ਉਹਨਾਂ ਨੂੰ ਉਹਨਾਂ ਦਾ ਜੋੜਾ ਕੇਸ ਕਿੱਦਾਂ ਸਵਾਰਨੇ ਨੇ ਤੇ ਉਹਨਾਂ ਨੂੰ ਹੀ ਉਤਸ਼ਾਹ ਕਰਨਾ ਹੈ, ਕਿਉਂਕਿ ਬੰਦੇ ਦਾ ਰੋਲ ਜ਼ਿਆਦਾ ਤਾਂ ਬਾਹਰ ਦੇ ਦਰਅਸਲ ਸਰਵਿਸਾਂ ਤੇ ਹੁੰਦੇ ਜਾਂ ਬਾਹਰ ਦੇ ਕੰਮ ਹੁੰਦੇ ਨੇ। ਮੈਂ ਬੀਬੀਆਂ ਨੂੰ ਸਾਰੇ ਪੰਜਾਬ ਦੀਆਂ ਵਿੱਚ ਜਿੱਥੇ ਜੋ- ਜਿਹੜਾ ਵੀ ਮੇਰੀ ਇਸ ਬੇਨਤੀ ਨੂੰ ਪ- ਸੁਣਦਾ ਪਿਆ ਹੈ, ਉਹ ਜ਼ਰੂਰ ਬੀਬੀਆਂ ਜਿਹੜੀਆਂ ਇੱਥੇ ਗੌਰ ਕਰਨ ਤੇ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ।
ਜੀ, ਬਹੁਤ ਬਹੁਤ ਧੰਨਵਾਦ। ਜਿਵੇਂ ਪ੍ਰਬੰਧਕ ਕਮੇਟੀ ਦਾ ਤੁਸੀਂ ਅਹ, ਸੁਣਿਆ ਸਾਰਾ ਪ੍ਰੋਗਰਾਮ, ਕਿਵੇਂ ਉਹਨਾਂ ਨੇ ਉਲੀਕਿਆ, ਕਿਵੇਂ ਜਿਹੜਾ ਇਹ ਪ੍ਰਬੰਧ ਚਲਾਇਆ ਤੇ ਕਿਵੇਂ ਅੱਜ ਬਹੁਤ ਹੀ ਦੂਰੋਂ ਦੂਰੋਂ ਵੱਡੇ ਵੱਡੇ ਬੱਚੇ ਗਰੁੱਪ ਦੇ ਵਿੱਚ ਜਿਹੜੇ ਪਹੁੰਚੇ ਆ, ਵੱਡੇ ਵੱਡੇ ਸ਼ਹਿਰਾਂ ਤੋਂ ਆਏ ਆ ਇਸ ਪਿੰਡ ਦੇ ਵਿੱਚ, ਉਹਨਾਂ ਮੁਕਾਬਲੇ ਵਿੱਚ ਭਾਗ ਲਿਆ ਤੇ ਇਨਾਮ ਵੀ ਜਿੱਤ ਕੇ ਗਏ ਆ। ਤੁਸੀਂ ਬੈਕ ਸਾਈਡ ਤੇ ਪੋਸਟਰ ਲਗਾ ਦੇਖ ਸਕਦੇ ਆ। ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਸਹਿਯੋਗੀ ਵੀਰ ਨਾਲ ਰਹੇ ਆ, ਜਿਹੜੇ ਜੱਜ ਸਾਹਿਬਾਨ ਆ, ਤੇ ਨਾਲ ਦੀ ਨਾਲ ਜਿਹੜਾ ਹੈਗਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਕਲੱਬ ਅਤੇ ਨੌਜਵਾਨ ਸਿੰਘ ਸਭਾ ਲਹਿੰਦੀ ਪੱਤੀ ਤੇ ਸਮੂਹ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਵਿਸਾਖੀ ਦੇ ਸਬੰਧ 'ਚ ਪ੍ਰੋਗਰਾਮ ਕਰਵਾਇਆ ਗਿਆ ਸੀਗਾ। ਇਹ ਪ੍ਰੋਗਰਾਮ ਜਿਹੜਾ ਬਹੁਤ ਵਧੀਆ ਸਫਲਤਾਪੂਰਨ ਤੁਸੀਂ ਇਹ ਵੀਡੀਓ ਦੇ ਵਿੱਚ ਦੇਖਿਆ ਕਿਵੇਂ ਬੀਤਿਆ ਆ। ਤੁਹਾਨੂੰ ਸਾਰਿਆਂ ਨੂੰ ਚੈਨਲ ਵੱਲੋਂ ਵੀ ਇਹ ਬੇਨਤੀ ਆ ਕਿ ਇਸ ਤਰ੍ਹਾਂ ਦੇ ਉਪਰਾਲੇ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਕਰਵਾਓ ਤੇ ਇਸੇ ਤਰ੍ਹਾਂ ਇਸ ਵੀਡੀਓ ਨੂੰ ਹੋਰ ਲੋਕਾਂ ਤੱਕ ਜਰੂਰ ਮੈਸੇਜ ਤੱਕ ਪਹੁੰਚਾਓ। ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। Apna pind Nadala ਤੁਸੀਂ ਦੇਖ ਰਹੇ ਆ, ਵੀਰ ਹਰਪ੍ਰੀਤ ਸਿੰਘ ਕੋਤੜਾ, ਉਹਨਾਂ ਦੇ ਚੈਨਲ ਵੱਲੋਂ ਇਹ ਜਿਹੜੀ ਨਿਊਜ਼ ਤੁਹਾਡੇ ਤੱਕ ਪਹੁੰਚਾਈ ਗਈ ਆ। ਮੈਂ ਜਸਪਾਲ ਸਿੰਘ ਨਡਾਲਾ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।